ਰੰਨਾਂ ਵਾਲਿਆਂ ਦੇ ਪੱਕਦੇ ਪਰੌਂਠੇ, ਛੜਿਆਂ ਦੀ ਅੱਗ ਨਾ ਬਲੇ। ਰੰਨਾਂ ਵਾਲਿਆਂ ਦੇ ਪੱਕ, ਓ ਛੜਿਆਂ ਦੀ ਅੱਗ ਨਾ ਬਲੇ।
ਓਏ, ਤੂੰ ਜਮੀ ਕਲਾਨਾ ਸਿਰੇ ਦਾ।
ਓਏ ਸਹੀ ਤਾਂ ਬੋਲ ਲਾ, ਕਲੰਨ ਕਿਹੜੇ ਪਾਸੋਂ ਆ? ਗਾਣਾ ਕਿੰਨਾ ਸੋਹਣਾ ਗਾਣਾ ਇਹ।
ਓਏ, ਮੈਂ ਇੱਧਰ ਥੱਲੇ ਪੋਚਾ ਲਾ ਰਿਹਾ, ਤੂੰ ਉੱਤੋਂ ਜਾਲੇ ਸਿੱਟੀ ਜਾਂਦਾ।
ਲੈ, ਗੱਲਾਂ ਕੀ ਕਰਦਾ? ਓਏ ਮੱਝਾਂ ਛਿੜਦੀਆਂ ਨੇ ਜਾਲੇ, ਬੰਦੇ ਨਹੀਂ।
ਓ ਮੈਂ ਥੱਲੇ ਸਫਾਈਆਂ ਕਰਦਾ ਮਰ ਗਿਆ, ਤੂੰ ਚੌੜਾ ਹੋ ਕੇ ਘੋੜੀ ਤੇ ਚੜ ਗਿਆ।
ਓਏ ਤੇਰੇ ਮੂੰਹ 'ਚ ਘਿਓ ਸ਼ੱਕਰ। ਓਏ ਜਿੱਦੇ ਮੈਂ ਘੋੜੀ ਤੇ ਚੜਿਆ ਨਾ, ਤੂੰ ਸਰਵਾਲਾ ਬਣੇਗਾ।
ਓ ਤੈਨੂੰ ਘਰੋਂ ਖਾ ਕੇ ਕੌਣ ਸਮਝਾਵੇ ਓਏ? ਓਏ ਹੁਣ ਤੂੰ 40 ਤੋਂ ਟੱਪ ਗਿਆ, 40 ਤੋਂ ਟੱਪ ਗਿਆ, ਹੁਣ ਤੂੰ ਛੜਿਆਂ ਵਾਲੀ ਲਾਈਨ ਚ ਆ ਗਿਆ। ਹਾਏ ਓਏ ਰੱਬਾ, ਓ ਮੈਂ ਉਹ ਘੋੜੀ ਦੀ ਗੱਲ ਨਹੀਂ ਕਰਦਾ ਓਏ, ਮੈਂ ਤਾਂ ਆਹਾ ਘੋੜੀ ਦੀ ਗੱਲ ਕਰਦਾ।
ਆਏ ਓਏ, ਓਏ ਘੋੜੀ ਦੀ ਗੱਲ ਕਰਕੇ ਤਾਂ ਨਾ ਫੀਲਿੰਗ ਇੱਕ ਸੁੱਤੀ ਦਿੱਤੀ ਸੀ। ਮਾੜੀ ਮੋਟੀ ਸ਼ਰਮ ਕਰ ਲਾ, ਬਹੁਤ ਸੋਹਣੀ ਗੱਲ ਕਹੀ ਸੀ ਤੈਂ। ਜਿਹੜੀ ਤੂੰ ਛੜਿਆਂ ਦੀ ਗੱਲ ਕਰਦਾ ਨਾ, ਛੜੇ ਦਾ ਮੈਂ ਆਉਣਾ, ਪਰ ਰੁਪਈਆ 3000 ਆਉਂਦਾ, 3000।
ਉਹ 3000 ਰੁਪਏ ਆਉਂਦਾ ਤੈਨੂੰ, ਇੰਨੇ ਪੈਸੇ ਆਉਂਦੇ ਨੇ ਤੈਨੂੰ। ਉਹ ਮੈਨੂੰ ਤਾਂ ਤੈਂ ਕਦੇ ਪੰਜੀ ਨਹੀਂ ਦਿੱਤੀ ਹੈਗੀ। ਆ ਮੇਰੀਆਂ ਜੇਬਾਂ ਦੇਖ ਲੈ, ਸਾਰੀਆਂ ਖਾਲੀ ਹੋਈਆਂ ਪਈਆਂ ਨੇ। ਉਹ ਦਿਲ ਮੇਰਾ ਖਾਲੀ ਆ।
ਤੇਰੇ ਦਿਲ ਨਹੀਂ ਭਰ ਸਕਦਾ ਮੈਂ। ਓਏ ਉਹ ਤਾਂ ਪੈਸੇ ਹਰਿਆਣੇ 'ਚ ਮਿਲਦੇ ਨੇ, ਆਪਣੇ ਵੀ ਆਉਣਗੇ। ਪੰਜਾਬ ਸਰਕਾਰ ਵੀ 3000 ਛੜੇ ਨੂੰ ਦਿਆ ਕਰੂਗੀ, ਕਿਉਂਕਿ ਮੈਂ 40 ਤੋਂ ਟੱਪ ਗਿਆ, 3000 ਮਿਲਿਆ ਕਰੂਗਾ। ਰਾਂਝਾ ਜੋਗੀ ਉਹੀ ਗੱਲ ਆ, ਨੱਚਿਆ ਕਰਾਂਗੇ, ਟੱਪਿਆ ਕਰਾਂਗੇ।
ਓ ਬਾਈ, ਓ ਬਾਈ, ਤੇਰੇ ਮੂਹਰੇ ਮੈਂ ਹੱਥ ਬੰਨ੍ਹਦਾ ਓਏ, ਤੇਰੇ ਪੈਰੀਂ ਪੈਂਦਾ, ਤੂੰ ਮੇਰਾ ਵੀ ਛੇਤੀ ਭਰ ਦੇ ਓਏ।
ਹਾਏ ਓਏ, ਓਏ ਭਰ ਤਾਂ ਦੇਵਾਂ, ਓ ਤੇਰਾ ਮਹੀਨਾ ਘਟਦਾ।
ਮਹੀਨਾ ਕਿਵੇਂ ਘਟਦਾ? ਕਾਹ ਚੋਂ ਘਟਦਾ?
ਓਏ ਉਮਰ ਚੋਂ।
ਤੂੰ ਐਂ ਕਰ, ਕੁਛ ਮਰਜ਼ੀ ਕਰ ਓਏ, ਖਿੱਚ ਖੁੱਚ ਕੇ ਜੇ ਬਸ ਪੂਰਾ ਕਰ ਦੇ।
ਲੈ ਖਿੱਚ ਕੇ ਤੇਰਾ ਕੱਦ ਵਧਾਉਣਾ ਮਹੀਨਾ ਉਹ ਸਰਟੀਫਿਕੇਟ ਬਣਾਉਣਾ ਪਊ।
ਮੈਨੂੰ ਨਹੀਂ ਪਤਾ ਓਏ, ਤੂੰ ਜਿਵੇਂ ਮਰਜ਼ੀ ਕਰ, ਜਿਵੇਂ ਮਰਜ਼ੀ ਕਰ, ਮੈਨੂੰ ਤਾਂ ਆਉਣੇ ਚਾਹੀਦੇ ਨੇ, ਥੱਪਾ ਪੈਸਾ ਨਾ ਆਉਣਾ ਚਾਹੀਦਾ।
ਅੱਛਾ, 3000 ਲੈਣਾ ਫਿਰ?
ਮੈਂ ਕਹਿੰਦਾ ਲੈਣਾ ਮੈਂ ਤਾਂ।
ਚੱਲ ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਕਿਸੇ ਨਾਲ ਗੱਲ। ਅਗਲੇ ਨੂੰ ਕਹਿ ਦਾਂਗੇ ਵੀ 1500 ਤੂੰ ਲੈ ਲਈਂ, 1500 ਇੱਕ ਮਹੀਨਾ ਸਾਨੂੰ ਦੇ ਦੀਂ।
ਓਏ ਮੈਨੂੰ ਤਾਂ 1500 ਹੀ ਬਹੁਤ ਆ।
ਚੱਲ ਠੀਕ ਆ ਫਿਰ, ਕਰ ਕੰਮ ਛੇਤੀ ਨਿਬੇੜ।
ਮੈਂ ਕਹਿੰਦਾ ਹੁਣ ਓਏ, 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 ਆਹੇ ਜਾ ਤੂੰ ਮੈਨੂੰ ਦਵਾਵੇਂਗਾ 3000 ਨਾਲੇ 1500 ਰੁਪਇਆ, ਮੇਰੀ ਤਾਂ ਪਹਿਲੀ ਗਰਦਨ ਤੋੜਤੀ ਤੈਂ।
ਓਏ ਜੇ ਮਾਂਜੇ ਨੇ ਗਰਦਨ ਤੋੜਤੀ, ਫਿਰ ਤਾਂ ਪੱਟ ਗਏ ਪੂਰੇ।
ਪੈਸੇ ਆਉਣ ਤੋਂ ਪਹਿਲੀ ਖਰਚਾ ਖੜਾ ਕਰਤਾ ਸੀਗਾ ਤੈਂ ਤਾਂ।
ਆ ਪਾ ਤੇ ਮੈਨੂੰ ਹੱਥ।
ਉਹ ਤੇਰੀ ਵੀ ਮਾਂ ਲੱਗਦੀ ਆ, ਇੱਕ ਪਾਸੋਂ ਤੂੰ ਚੱਕ।
ਆ ਲੈ।
ਇੰਨੀ ਭਾਰੀ ਤੀ, ਇੱਕ ਦਿਨ ਤੂੰ ਡਾਹ ਕੇ ਬਹਿ ਜਾਣਾ ਓਏ ਉਰੇ।
ਦੋਹਾਂ ਨੂੰ ਪੀੜੀ ਆ ਇਹ।
ਕੀ ਕਰਾਂ?
ਤੂੰ ਜਿਵੇਂ ਮਰਜ਼ੀ ਕਰ, ਮੇਰੇ ਤਾਂ ਉਹ ਕੀ ਕਹਿੰਦੇ ਹੁੰਦੇ ਨੇ, ਸਾਟੀ ਸੂਟੀ ਸਰਾਟੀ ਨੂੰ ਪੇਟ ਪੂਟ ਜਾਂ ਬਣਾ ਦੇ ਬਸ।
ਫੇਰ ਬਣਾ ਦਾਂਗੇ, ਇੰਨੀ ਕੀ ਕਾਹਲੀ ਆ?
ਤੂੰ ਉਹ ਫਿਰ ਖਤਮ ਨਾ ਹੋ ਜੇ।
ਉਹ ਕਮਾਲ ਕਰਾ, ਨਹੀਂ ਖਤਮ ਹੁੰਦਾ।
ਉਹ ਪਤੀ ਨਹੀਂ ਹੁੰਦਾ ਹੈਗਾ, ਤੂੰ ਮੈਨੂੰ ਨਹੀਂ ਪਤਾ ਹੈਗਾ, ਮੇਰਾ ਤਾਂ ਬਣਾ ਦੇ ਤੂੰ ਬਸ, ਵੱਡੀ ਬਣਾ ਦੇ ਮੇਰੀ ਤਾਂ।
ਕੀ ਬਣਾ ਦੇ ਵੱਡੀ?
ਓਏ ਉਹ ਕੀ ਕਹਿੰਦੇ ਹੁੰਦੇ ਨੇ ਆਪਣਾ ਉਮਰ ਉਮਰ।
ਆਏ ਓਏ ਓਏ, ਲੋਕ ਤਾਂ ਛੋਟੀ ਉਮਰ ਕਰਾਉਂਦੇ ਨੇ, ਤੂੰ ਵੱਡੀ ਕਰਾਉਣ ਚ ਤੁਲਿਆ ਹੋਇਆ।
ਉਹ ਮੈਨੂੰ ਤਾਂ ਪੈਸਿਆਂ ਦੀ ਲੋੜ ਆ ਬਸ ਪੈਸੇ, ਮੈਂ ਤਾਂ ਐਂ ਛੇਤੀ ਕੁਛ ਮਰਜ਼ੀ ਕਰ, ਜਿਵੇਂ ਮਰਜ਼ੀ ਕਰ, ਉਸ ਪੈਸੇ ਮੈਨੂੰ ਆਉਣੇ ਚਾਹੀਦੇ ਨੇ ਬਸ।
ਓਏ ਜੇ ਤੂੰ 40 ਤੋਂ ਟੱਪ ਗਿਆ, ਤੇਰਾ ਵਿਆਹ ਬੂ ਨਹੀਂ ਹੋਣਾ।
ਵਿਆਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਪੈਸੇ ਤਾਂ ਆ ਜਾਣ ਦੇ, ਜੇ ਪੈਸੇ ਹੋਣਗੇ ਵਿਆਹ ਵੀ ਆਪੇ ਹੋ ਜਾਂਦਾ ਹੁੰਦਾ।
ਚੱਲੀਏ ਫਿਰ।
ਚੱਲਣਾ ਹੀ ਪਊਗਾ ਤੂੰ।
ਆ ਆ ਜਾ, ਆ ਜਾ, ਆ ਜਾ।
ਭੱਜ, ਛੇਤੀ ਆ ਜਾ ਬਸ ਮੇਰੇ ਨਾਲ। ਓਏ ਇਹ ਤਾਂ ਤੂੰ ਆਇਆ ਸੀਗਾ।
ਓਏ ਗਲਤੀ ਨੂੰ ਆਤਾ ਮੈਂ ਇਹਦੇ ਐਨਕਾਂ ਲੈ ਗਈਆਂ।
ਉਹ ਲਿਬ ਓਏ ਨੋਟ ਲਿਬੜਿਆ ਹੋਇਆ ਸੀਗਾ, ਮੈਂ ਕਿਹਾ ਚੱਲ ਨਵਾ ਦਿੰਨੇ ਆ, ਮੈਂ ਧੁੱਪੇ ਸੁੱਕਣਾ ਪਾਤਾ, ਪਰ ਅੱਕੀ ਛੇਤੀ ਆ ਜਾ।
ਚੱਲ
ਤੂੰ ਮੈਂ ਕਹੀਂ ਤੂੰ ਆਪਦੇ ਕੰਮ ਤੇ ਡਾਕ ਵਾਂਗੂ ਭੱਜਿਆ ਜਾਂਦਾ ਹੁੰਨਾ, ਮੇਰੇ ਪਾਰੀ ਤੂੰ ਪਿੱਛੇ ਪਿੱਛੇ ਹਟੀ ਜਾਂਦਾ। ਚੱਲ ਚੱਲ ਬੈਠ, ਛੇਤੀ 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 ਚੱਲ।
ਚੱਲ, ਬਹਿ ਜਾ ਮਗਰ।
ਓਏ ਕੀ ਆ ਇਹ?
ਹੂੰ
ਇਹਨੂੰ ਚਲਾ ਲਾ, ਐਂ ਜਿਵੇਂ ਲੋਕ ਚਲਾਉਂਦੇ ਹੁੰਦੇ ਨੇ, ਚਲਾ ਇਹਨੂੰ, ਛੇਤੀ ਪਹੁੰਚ ਜਾਂਗੇ।
ਕਿਵੇਂ ਚੱਲੂ?
ਇਹ ਤਾਂ ਤੂੰ ਦੇਖ ਹੁਣ,
ਆਪਾਂ ਚਲਾਇਆ ਤਾਂ ਹੈ ਨਹੀਂ ਕਦੇ।
ਦੇਖ ਲੈ ਇੱਥੋਂ ਕਿਤੋਂ, ਇੱਥੇ ਦੇਖ,
ਆਪ
ਉੱਤੇ ਪਹਿਲਾਂ ਉੱਤੇ ਬੈਠ, ਉੱਤੇ ਐਂ ਬੈਠ ਬੈਠ, ਐਂ ਬੈਠ, ਦੇਖ
ਹੁਣ ਚੱਲੂ, ਇਹ ਹੁਣ ਚੱਲੂ ਏ। ਉਹ ਤਾਂ ਰੁੜਨੋਂ ਹਟ ਗਿਆ।
ਤਾਂ ਮੈਂ ਧੱਕਾ ਲਾਉਣਾ।
ਲਾ
ਚੱਲ ਪਿਆ ਓਏ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲਿਆ ਨਹੀਂ ਜਾ ਤੇਰੇ ਓਏ।
ਨਾ ਨਹੀਂ, ਉਹ ਅੜ ਗਿਆ ਨਾ। ਅੜ ਕੋਈ ਹੋਰ ਚੀਜ਼ ਦੇ
ਜਦੋਂ ਤਾਂ ਦਮ ਚੜਾ ਤਾਂ ਧੱਕਾ ਲਾਉਣਾ।
ਹੋਰ ਚੀਜ਼ ਕਿਤੇ ਤੇਲ ਨਾ ਹੋਵੇ ਚ ਪਾ ਤਾਂ ਕੱਢੀ ਪਈ ਉਹ ਨਾਲ ਹੀ।
ਦੇਖ ਫਿਰ ਪਾ ਤਾਂ ਇਹਨੂੰ, ਹੋਰ ਕਦੋਂ ਪਾਏਗਾ?
ਕਿੱਥੇ ਕਿੱਥੇ ਪਈਏ?
ਦੇਖ ਕਿਤੇ ਤਾਂ ਪਊ।
ਤੂੰ ਦੇਖ ਲੈ ਗਾ।
ਉਹ ਮੈਨੂੰ ਕੀ ਪਤਾ, ਵੱਡਾ ਤਾਂ ਧੂਆਂ ਓਏ।
ਉਹ ਵੱਡਾ ਦਾ ਠੀਕ ਆ, ਉਹ ਧਰ ਗਿਆ ਮੋਟਰਸਾਈਕਲ ਭਰਾ, ਚਲਾਉਣਾ ਆਉਂਦਾ ਨਹੀਂ ਦੋਵਾਂ ਚੋਂ ਕਿਸੇ ਨੂੰ। ਆਏ ਕਰ,
ਉਹ ਰੋਡ ਕੀ ਚਲਾਉਂਦਾ। ਆਓ ਆ
ਤੂੰ ਬਹਿ ਜਾ ਪਹਿਲਾਂ, ਪਹਿਲਾਂ ਮੈਂ ਰੋੜ ਕੇ ਲੈ ਜਾਣਾ, ਫਿਰ ਤੂੰ ਚਲਾ ਦੀ।
ਚੱਲ ਉੱਥੇ ਪੁੱਛ ਲਾਂਗੇ ਕਿਸੇ ਨੂੰ। ਬਾਈ ਤਾਂ ਜਾ ਉੱਤੇ, ਮੈਂ ਬੈਠਾ।
ਤੂੰ ਬਹਿ ਜਾ ਪਹਿਲਾਂ, ਬਹਿ ਜਾ, ਬੈਠ ਜਾ। ਆ ਧਰ ਲੈ ਲੱਤਾਂ ਤੇ, ਮੈਂ ਆਏ ਤੋਰ ਕੇ।
ਚੱਲ ਚੱਲ, ਜੇ ਮੈਨੂੰ ਗੇਰ ਤਾਂ ਨਾ ਦੇਖ ਲਈ ਫਿਰ ਹਿਸਾਬ ਹਿਸਾਬ ਲਾ ਲਈ, ਜੇ ਮੈਨੂੰ ਗੇਰ ਤਾਂ ਤੈਂ।
ਹਾਂ, ਓਏ ਨਹੀਂ ਡੇਗਦਾ। ਓਏ ਹਾਂ,
ਸਿੱਧਾ ਉਹ ਸਿੱਧਾ।
ਇੰਨੀ ਸੋਹਣੀਆਂ ਸੋਹਣੀਆਂ ਹੋਣ ਓ ਜੇ ਕਿਤੇ ਇਹਦੇ ਨਾਲ ਮੇਰਾ ਵਿਆਹ ਹੋ ਜੇ ਨਾ, ਸੁਰਗ ਨਹਾ ਲੂੰ ਓਏ ਸੁਰਗ। ਹਾਏ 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 ਹਾਏ, ਬੱਲੇ ਬੱਲੇ, ਕਿੰਨੀ ਸੋਹਣੀ ਆ ਓਏ, ਕਿੰਨੇ ਸੋਹਣੇ ਸਿਲਕੀ ਸਿਲਕੀ ਵਾਲ।
ਓਏ ਤੂੰ ਇੱਥੇ ਬੈਠਾ ਕੀ ਕਰਦਾ ਓਏ? ਓਏ ਆਹ ਦੇਖ ਓਏ, ਆਹ ਦੇਖ ਓਏ, ਆਹ ਦੇਖ।
ਹਾਂ ਓਏ ਤੇ ਕੁਛ ਨਹੀਂ ਆ, ਦੇਖ ਤੇਰੀ ਭਰਜਾਈ,
ਆਏ ਹਾਏ ਓਏ,
ਦੇਖ ਆ ਦੇਖ ਤੇਰੇ ਵਾਸਤੇ।
ਓਏ ਇੱਧਰ ਇੱਧਰ ਦੇਖ ਤੂੰ, ਇੱਧਰ ਆ।
ਇਹ ਤਾਂ ਖਾਲੀ ਆ, ਇਹਦਾ ਕੀ ਆ?
ਓਏ ਖਾਲੀ ਨਹੀਂ ਓਏ, ਉਹ ਭਰਿਆ ਹੋਇਆ ਇਹਦੇ ਵਿੱਚ ਦੇਖ ਤੂੰ।
ਹਾਂ, ਕੀ ਆ ਪਰੇ ਹੱਥ ਚ
ਆਹ ਦੇਖ, ਆਹ ਦੇਖ ਓਏ, ਉਹ ਜਿਹੜਾ ਉਹ ਨਹੀਂ ਹੁੰਦਾ ਸੀਗਾ, ਉਹ ਆਪਣੇ ਨਾਲ ਪੜਦਾ ਹੁੰਦਾ ਸੀ।
ਹੁਣ? ਹਾਂ,
ਅੱਜ ਤਾਂ ਆਪਾਂ ਦੂਜੀ ਚੋਂ ਫੇਲ ਹੋ ਗਏ ਸੀਗੇ। ਗਾਹਾਂ ਨਹੀਂ ਪੜ, ਓਏ ਗਾਹਾਂ ਗਾਹਾਂ ਨਹੀਂ ਪੜ ਗਿਆ ਸੀ ਉਹ।
ਮੈਂ ਤਾਂ ਦੂਜੀ ਚੋਂ ਬੋਗਲ ਹੋ ਗਿਆ। ਹਾਂ,
ਓਏ ਉਹਦਾ ਜਿਹਦੀ ਕੋਈ ਆਸ ਨਹੀਂ ਸੀ, ਦੇਖ ਲਾ ਓਏ, ਉਹਦਾ ਵੀ ਵਿਆਹ ਹੋ ਗਿਆ, ਦੇਖ ਲਾ।
ਉਹ ਬਿੰਗੇ ਜਿਹੇ ਮੂੰਹ ਦਾ।
ਹਾਂ, ਉਹਦਾ ਵੀ ਵਿਆਹ ਆ, ਕਾਰਡ ਦੇ ਕੇ ਗਿਆ ਮੈਨੂੰ, ਕਹਿੰਦਾ ਜ਼ਰੂਰ ਆਇਓ ਕਹਿੰਦਾ।
ਓਏ ਕਿੰਨੇ ਪਤਾ ਏ?
ਆਹ ਦੇਖ ਲੈ, ਆਪਾਂ ਹਜੇ ਹਜੇ ਤੱਕ ਹੀ ਫਿਰਦੇ ਆਂ ਤੁਰੇ ਡੱਡੇ ਵਜਾਉਂਦੇ ਗਲੀਆਂ 'ਚ।
ਉਹ ਇਹ ਤਾਂ ਐ ਲਿਖਿਆ ਤੇ 9 10 4।
9 10 4।
ਹਾਂ, ਇੱਕ 29 ਲਿਖਿਆ ਹੋਇਆ, ਹੋਰ ਤਾਂ ਮੈਨੂੰ ਕੋਈ ਸਮਝ ਨਹੀਂ ਆਉਂਦਾ।
ਫਿਰ ਇਹਦਾ ਮਤਲਬ ਕੀ ਆ?
ਓਏ ਓਏ, ਉਹ ਕਿਤੇ ਦੇ ਵਿੱਚ ਇਹ ਤੂੰ ਵਿਆਹ ਬੂਹ ਦਾ ਨਾ ਹੋਵੇ, ਕਿਤੇ ਸੱਠੇ ਦਾ ਨਾ ਹੋਵੇ।
ਹਾਂ, ਉੱਠੇ ਦਾ
ਨੰਬਰ ਹੋਵੇ ਕਿਤੇ 9 10 4।
ਉਹ ਚੋਂ ਤਾਂ ਕਹਿੰਦੇ।
ਉਹ ਕਹਿੰਦਾ ਨਾ ਚਾਰ ਮੁੰਡਾ ਲਾ ਦੇ, ਕਿਤੇ ਉਹਨਾਂ ਚ ਹੋਵੇ।
ਹਾਂ ਹਾਂ, ਓਏ ਉਹ ਚੋਂ ਤਾਂ ਪੈਸੇ ਮਿਲਦੇ ਹੁੰਦੇ ਨੇ ਓਏ।
ਓਏ ਓਏ, ਮੇਰੇ ਦਾ ਭਰਾ ਹੋਊਗਾ, ਉਹ ਤੈਨੂੰ ਪਤਾ ਲੱਗ ਗਿਆ।
ਓਏ ਹਾਂ ਹਾਂ,
ਉਹ ਪਾਪਾ ਉਹਨੂੰ ਸਾਰਾ ਪਤਾ ਹੋਊ।
ਅੱਛਾ, ਫਿਰ ਤੂੰ ਉਹਦੇ ਨਾਲ ਗੱਲ ਕਰੀ, ਆਪਾਂ ਪੁੱਛਾਂਗੇ, ਉਹ ਲਾ ਦਾਂਗੇ, ਕੀ ਪਤਾ ਹੁੰਦਾ ਕਿਸਮਤ ਜਮਾਉਣੀ ਜਮਾਈ ਆ।
ਉਹ 100 ਰੁਪਏ ਹੈਗਾ।
ਹਾਂ, ਆਹੀ ਲਾ ਦੀ,
ਓਏ ਆਈ ਤਾਂ ਉਹਨੂੰ ਦੇਣਾ ਦੀ ਅੱਜ। ਓਏ ਸਰਟੀਫਿਕੇਟ ਵਾਲੇ ਨੂੰ
ਉਹਨੂੰ ਫੇਰ ਦੇ ਦਾਂਗੇ। ਓਏ ਉਧਰੋਂ ਇੰਨੇ ਆ ਗਏ ਜਦੋਂ, ਉਹਨੂੰ ਉੱਥੋਂ ਦੇ ਦਾਂਗੇ। ਆਹ ਉੱਥੇ ਲਾ ਦੀ ਤੂੰ। ਕਿਸਮਤ ਨੂੰ ਉਹ ਕੀ ਕਹਿੰਦੇ ਹੁੰਦੇ ਨੇ, ਜਮਾਉਣਾ ਚਾਹੀਦਾ, ਜਮਾਉਣਾ ਚਾਹੀਦਾ।
ਜਮਾ ਤਾਂ ਲਵਾਂਗੇ ਕਿਤੇ ਜਿਹੜਾ ਆ ਵਗ ਜੇ।
ਹਾਂ, ਦੇਖੀ ਜਾਊਗੀ ਫਿਰ।
ਐ ਖੜਾ ਇਹਨੂੰ ਸੱਟ ਚੱਕ ਓਏ, ਹਾਂ ਠੀਕ, ਇੰਨਾ ਵਾਸਤੇ ਕਮਾਵਾਂਗੇ।
ਹਾਏ ਹਾਏ ਓਏ ਓਏ ਓਏ, ਮੈਨੂੰ ਤਾਂ ਇਹੀ ਜੀ ਮਿਲ ਜੇ ਓਏ।
ਠੀਕ, ਉਹ ਤੇਰੀ ਭਾਪੀ ਆ।
ਫਿਰ ਉਹੀ ਜੀ ਗੱਲ ਆ।
ਹਾਂ, ਆ ਠੀਕ ਆ ਫੁੱਲਾਂ ਵਾਲੀ।
ਹਾਂ, ਉਹ ਠੀਕ ਆ, ਫੁੱਲਾਂ ਵਾਲੀ ਘੈਂਟ ਆ ਓਏ।
ਹਾਂ, ਉਹ ਬਾਹਰ ਖੜਕਦਾ ਕੋਈ ਹਾਰ ਕੌਣ ਆ?
ਬਾਹਰ ਤੇ ਮਾਰ ਗੋਲੀ, ਬਾਹਰ ਤੇ ਮਾਰ ਗੋਲੀ।
ਉਹ ਲੇਖ ਓਏ, ਹਾਂ ਨਹੀਂ ਆ ਓਏ।
ਹਾਏ ਹਾਏ, ਦੇਖੀ ਕੀ ਜਾਨਾ?
ਮੈਂ ਕਿਹੜਾ ਬੱਕਰੇ ਦਾ ਅਚਾਰ ਖਾਧਾ ਵੀ ਉਹਨੂੰ ਚੱਕ ਲਾ, 60 ਕਿਲੋ ਤੋਂ ਵਜਨ ਉੱਤੇ ਆ।
ਓਏ, ਇਹ ਤਾਂ ਗ੍ਰਾਮਾਂ ਚ ਆ, ਗ੍ਰਾਮਾਂ ਚ, ਚੱਕ ਲਾ।
ਓਏ, ਕਿਲੋਆਂ ਚ ਆ, ਕਿਲੋਆਂ ਚ।
ਓਏ, ਉਹਨੂੰ ਨਹੀਂ ਕਹਿੰਦਾ ਹੈਗਾ, ਇਹਨੂੰ ਕਹਿਣਾ, ਇਹਨੂੰ।
ਛੋਟੀ ਭੈਣ।
ਹਾਂ ਜੀ, ਹਾਂ ਜੀ, ਹਾਂ ਜੀ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਪਾਸਾ ਜਿਹਾ ਕਾਹਤੋਂ ਵੜਦੀਆਂ ਨੇ, ਮੈਨੂੰ ਤਾਂ ਐਂ ਵੀ ਸੰਗਦੀਆਂ ਨੇ। ਓਏ, ਪਿੱਛੇ ਹਟ। ਇਹ ਤਾਂ ਨਿਆਣਾ ਜੀ, ਮੈਂ ਸਿਆਣਾ, ਮੈਨੂੰ ਦੱਸੋ ਤੁਸੀਂ।
ਦੱਸਣਾ ਤਾਂ ਅਸੀਂ ਕੀ ਆ ਜੀ, ਅਸੀਂ ਇੱਥੇ ਰੂਮ ਲਿਆ।
ਰੂਮ ਜੀ? ਅਸੀਂ ਤਾਂ ਵੇਚਦੇ ਨਹੀਂ ਹੈਗੇ ਜੀ।
ਓਹੋ, ਅਸੀਂ ਰੂਮ ਦੀ ਗੱਲ ਨਹੀਂ ਕਰਦੇ, ਅਸੀਂ ਕਮਰੇ ਦੀ ਗੱਲ ਕਰਦੇ ਹਾਂ। ਅਸੀਂ ਤੁਹਾਡੇ ਘਰ ਕਿਰਾਏ ਤੇ ਲਿਆ, ਕਮਰਾ ਕਿਰਾਏ ਤੇ ਲਿਆ। ਅਸੀਂ ਕਾਲਜ ਸਟੂਡੈਂਟ ਹਾਂ।
ਓਹੋ, ਕੋਈ ਨਾ ਜੀ, ਤੁਸੀਂ ਸਾਡੇ ਘਰ ਨੂੰ ਆਪਦਾ ਘਰ ਸਮਝੋ ਜੀ।
ਅਸੀਂ ਘਰ ਕੀ ਕਰਨਾ ਹੈ, ਅਸੀਂ ਤਾਂ ਕਮਰਾ ਲਿਆ ਕਿਰਾਏ ਤੇ, ਸਾਨੂੰ ਕਮਰਾ ਹੀ ਚਾਹੀਦਾ ਬਸ।
ਕੋਈ ਗੱਲ ਨਹੀਂ, ਸਾਰਾ ਘਰ ਤੁਹਾਡਾ ਜੀ, ਪਰ ਤੁਸੀਂ ਆਏ ਕਿੱਥੋਂ ਜੀ?
ਜੀ, ਮੇਰਾ ਪਿੰਡ ਸ਼ਹਿਣਾ।
ਅੱਛਾ।
ਤੇ ਤੁਸੀਂ ਕਿੱਥੋਂ ਹੋ ਜੀ?
ਜੀ, ਮੇਰਾ ਪਿੰਡ ਘੱਗਾ।
ਅੱਛਾ, ਘੱਗਾ।
ਘੱਗਾ ਸਹਿਣਾ, ਸਹਿਣਾ ਘੱਗਾ।
ਚਾਹ ਪੀਓਗੇ?
ਕੋਈ ਗੱਲ ਨਹੀਂ ਜੀ, ਅਸੀਂ ਆਪੇ ਬਣਾ ਲਾਂਗੇ ਜੀ ਰੂਮ 'ਚ।
ਤੇ ਜੇ ਤੁਹਾਨੂੰ ਚਾਹ ਤੋਂ ਗਰਮੀ ਲੱਗਦੀ ਆ, ਠੰਡਾ ਠੰਡਾ ਪਿਆ ਦਾਂਗੇ ਜੀ।
ਨਹੀਂ, ਅਸੀਂ ਕੁਝ ਨਹੀਂ ਲੈਣਾ, ਸਾਨੂੰ ਇੱਕ ਵਾਰੀ ਰੂਮ
ਨਹੀਂ,
ਪੀ ਲਿਓ ਜੀ, ਠੰਡਾ ਤਾਂ ਪੀ ਲਿਓ, ਵਧੀਆ ਹੁੰਦਾ ਜੀ।
ਸਾਨੂੰ ਇੱਕ ਵਾਰੀ ਰੂਮ ਵਿਖਾ ਦਿਓ ਨਾ ਜਿਹੜਾ ਅਸੀਂ ਕਿਰਾਏ ਤੇ ਲਿਆ। ਕੁਝ ਨਹੀਂ ਪੀਣਾ, ਅਸੀਂ ਆਪਣੇ ਆਪ ਹੀ ਪੀ ਲਾਂਗੇ।
ਬਹੁਤ ਸੋਹਣੀਆਂ ਨੇ ਓਏ। ਅੱਛਾ ਬਾਈ, ਦਿਖਾਓ, ਦਿਖਾ, ਦਿਖਾ। ਆਜੋ, ਆਜੋ ਜੀ, ਆਜੋ, ਆਜੋ, ਸੰਗੋ ਨਾ ਜੀ, ਹੁਣ ਤਾਂ ਤੁਹਾਡਾ ਆਪਦਾ ਹੀ ਘਰ ਆ ਇਹ। ਗੇਟ ਲਾ ਦੇ, ਲੋਕਾਂ ਦੀਆਂ ਨਜ਼ਰਾਂ ਪੱਥਰਾਂ ਨੂੰ ਪਾੜ ਦਿੰਦੀਆਂ ਨੇ।
ਕਿ ਬੱਚੀ, ਚੱਲ, ਅੱਗੇ ਚੱਲ।
ਮੈਂ ਤਾਂ ਲੈ ਕੇ ਜਾ ਰਿਹਾ ਇਹਨਾਂ ਨੂੰ।
ਮੈਨੂੰ ਇਹ ਦਿਮਾਗ ਤੋਂ ਹਿੱਲੇ ਲੱਗਦੇ ਨੇ।
ਮੈਂ ਤਾਂ
ਮੈਨੂੰ ਵੀ ਜਿਸ ਤਰ੍ਹਾਂ ਗੱਲ ਕਰ ਰਹੇ ਨੇ ਨਾ, ਮੈਨੂੰ ਤਾਂ ਪੱਕੇ ਹੀ ਲੱਗਦੇ ਨੇ।
ਹਾਂ, ਕਿਵੇਂ ਨੱਚੀ ਜਾਂਦੇ ਨੇ, ਜਿਵੇਂ ਕਿਤੇ ਕੁੜੀ ਨਹੀਂ ਵੇਖੀ ਹੁੰਦੀ।
ਕੀ ਕਿਹਾ ਜੀ?
ਨਹੀਂ, ਨਹੀਂ, ਅਸੀਂ ਤਾਂ ਐਂ ਆਖਿਆ ਜੀ, ਤੁਸੀਂ ਬੜੇ ਚੰਗੇ ਹੋ। ਨਹੀਂ, ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਦਰਵਾਜ਼ਾ ਟੱਪਣ ਹੀ ਨਹੀਂ ਦਿੰਦਾ ਜੀ।
ਤੁਸੀਂ ਆ ਮੈਨੂੰ ਫੜਾ ਦਿਓ।
ਆਪ ਬੈਗ ਫੜਾ ਦਿਓ ਜੀ।
ਨਾ ਨਾ ਜੀ, ਕੋਈ ਗੱਲ ਨਹੀਂ।
ਨਹੀਂ, ਫੜਾ ਦਿਓ ਜੀ।
ਨਹੀਂ, ਨਹੀਂ।
ਕਾਫੀ ਦੂਰੋਂ ਆਏ ਤੁਸੀਂ।
ਉਹ ਕੋਈ ਗੱਲ ਨਹੀਂ ਜੀ, ਇਹ ਤੇ ਗਿਫਟ ਨੇ ਜੀ, ਸਾਡੇ ਕੱਪੜੇ ਨੇ।
ਤੁਸੀਂ ਜਮੀ ਨਾ ਸੰਗੋ ਜੀ।
ਕੋਈ ਗੱਲ ਨਹੀਂ, ਫਿਰ ਕਹਿੰਦਾ ਜੀ।
ਫੜਾ ਦਿਓ, ਫੜਾ ਦਿਓ, ਫੜਾ ਕੋਈ ਗੱਲ ਨਹੀਂ, ਫੜਾ।
ਆ ਵੀ ਫੜਾ ਦਿਓ।
ਆਹ ਦੇਖੋ, ਇਹਨੂੰ ਅਸੀਂ ਹੁਣ ਕਰ ਦਿੰਦੇ ਹਿਸਾਬ ਤੇ, ਦੇਖੋ ਜੀ।
ਆ ਸੇਫ ਆ ਜੀ।
ਆ ਜਾ।
ਉਰੇ ਸੇਫ ਆ ਜਮੀ।
ਆ ਜਾ, ਆ ਜਾ, ਅੱਗੇ ਆ ਜਾ।
ਜਮੀ ਕੋਈ ਦਿੱਕਤ ਨਹੀਂ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਲੰਘ ਜਾ, ਲੰਘ ਜਾ। ਜਮੀ ਨਾ ਜੱਗੋ ਜੀ, ਜਮੀ ਨਾ ਸੰਗੋ। ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਆ ਲਓ ਜੀ। ਆ ਜਾ।
ਬੈਠੋ ਜੀ, ਬੈਠੋ, ਉੱਥੇ ਬੈਠੋ, ਬੈਠੋ। ਓਏ, ਇਹ ਕਾਹਤੋਂ ਚੱਕੀ ਆਉਣਾ?
ਉਹ ਖਾਣਾ ਬਣਾ ਕੀਤਾ ਤੈਨੂੰ ਬਈ।
ਓਏ, ਇਹਨਾਂ ਦੀਆਂ ਗੱਲਾਂ ਸੁਣਿਆ ਕਰਾਂਗੇ ਆਪਾਂ।
ਫਿਰ ਤੀਸਰਾ ਮੋਬਾਈਲ ਆ, ਚੱਲ ਚੱਲ। ਚਲੋ, ਪਾਣੀ ਲੈ ਕੇ ਦੇਣਾ ਜੀ ਮੈਂ।
ਮੈਂ ਠੰਡਾ ਲਿਆ ਕੇ ਦਿੰਦਾ ਤੁਹਾਨੂੰ ਜੀ। ਆ ਪੱਖਾ ਚਲਾ ਲਓ, ਪੱਖਾ।
ਓਏ ਆ ਜਾ।
ਕਿੰਨੇ ਅਜੀਬ ਜਿਹੇ ਬੰਦੇ ਆ, ਹੈਂ?
ਮੈਨੂੰ ਵੀ ਇਹਨਾਂ ਦਾ ਤਰੀਕਾ ਜਿਹਾ ਚੰਗਾ ਨਹੀਂ ਲੱਗਿਆ।
ਮੈਨੂੰ ਤਾਂ ਐਂ ਲੱਗਦਾ ਵੀ ਇਸ ਘਰ ਦੇ ਵਿੱਚ ਕੋਈ ਲੇਡੀਜ਼ ਹੀ ਹੈ ਨਹੀਂਗੀ, ਹਨਾ? ਜਿਹੜੇ ਹਿਸਾਬ ਨਾਲ ਕੁੜੀਆਂ ਵੇਖ ਕੇ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ।
ਸਹੀ ਹੈ।
ਹੈਂ, ਤੂੰ ਮੈਨੂੰ ਐਂ ਦੱਸ ਵੀ ਆਪਾਂ ਇੱਥੇ ਕਮਰਾ ਲਈਏ ਕਿ ਕੋਈ ਹੋਰ ਘਰ ਵੇਖੀਏ?
ਮੈਨੂੰ ਤਾਂ ਲੱਗਦਾ ਆਪਾਂ ਹੋਰ ਹੀ ਵੇਖ ਲੈਂਦੇ ਹਾਂ।
ਪਰ ਐਂ ਕਰਦੇ ਆ, ਹੁਣ ਤਾਂ ਸ਼ਾਮ ਦਾ ਟਾਈਮ ਹੁੰਦਾ ਜਾਂਦਾ, ਹੁਣ ਆਪਾਂ ਇੱਕ ਵਾਰੀ ਨਾ ਇੱਥੇ ਹੀ ਕੱਟਦੇ ਆ ਰਾਤ, ਫਿਰ ਵੇਖਦੇ ਆ ਕੱਲ ਦਾ ਕੀ ਆ, ਹਨਾ?
ਸਹੀ ਹੈ, ਹੁਣ ਮਿਲਣਾ ਵੀ ਨਹੀਂ ਨਾ ਕੋਈ।
ਹੁਣ ਆਪਾਂ ਆਥਣੇ ਕਿੱਥੇ ਜਾਵਾਂਗੇ ਕੱਲੀਆਂ ਕੁੜੀਆਂ?
ਤੂੰ ਗਾਣਾ ਸੁਣਾ।
ਸੁਣਾ, ਸੁਣਾ ਕੋਈ ਵਧੀਆ ਜਿਹਾ ਸੁਣਾ ਓਏ, ਵਧੀਆ ਜਿਹਾ ਲਾ ਓਏ, ਵਧੀਆ ਜਿਹਾ ਗਾਣਾ ਲਾ, ਟੌਪ ਦਾ, ਟੌਪ ਦਾ ਗਾਣਾ ਲਾ ਵਧੀਆ ਜਿਹਾ ਲੱਭ ਕੇ ਕੋਈ ਮੌਸਮ ਦੇ ਹਿਸਾਬ ਨਾਲ ਗਾਣਾ ਵਧੀਆ ਲਾ ਕੋਈ ਸਿਰੇ ਦਾ, ਟੌਪ ਦਾ।
ਖਾਲੀ ਪਹਿਲੀ ਗੱਲ ਹੁੰਦੀ ਹੋਈ ਇਕੱਠੇ, ਖਾਲੀ ਕਰਦੇ ਹੁਣ ਬੋਤਲਾਂ, ਮੂੰਹ ਲਾ ਕੇ ਪਹਿਲੀ ਹੋਈ ਸੱਟੇ, ਚੁੱਕੀ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨੀ। ਹਿੱਕੇ ਤੇ, ਹਿੱਕੇ ਤੇ, ਹਿੱਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ।
ਓਏ ਓਏ, ਹੁਣ ਤਾਂ ਆਪਣੇ ਵੀ ਪਰੌਂਠੇ ਪੱਕਾ ਕਰਨਗੇ, ਪਰੌਂਠੇ।
ਓਏ ਓਏ, ਤੂੰ ਉਹ ਕੀ ਕਹਿੰਦਾ ਹੁੰਦਾ ਸੀਗਾ?
ਕੀ ਕਹਿਣਾ ਸੀ?
ਉਹ 12 ਸਾਲਾਂ ਬਾਅਦ ਪਤਾ ਨਹੀਂ ਕੀ ਸੁਣਦੇ ਹੁੰਦਾ ਨੇ, ਉਹ ਰੂੜੀ ਦੀ, ਹਾਂ ਰੂੜੀ ਦੀ ਸੁਣਦਾ ਹੁੰਦਾ ਰੱਬ 12 ਸਾਲ ਬਾਅਦ।
ਓਏ
ਉਹ
ਤੂੰ ਤਾਂ ਉਹੀ ਗੱਲ ਕਰਤੀ। ਓਏ ਇਹ ਮੁਹਾਵਰਾ ਕੋਈ ਗੱਲ ਨਹੀਂ ਬਣੀ ਹੈਗੀ ਰੂੜੀ ਵਾਲੀ ਗੱਲ। ਹੁਣ ਆਪਾਂ 12 ਸਾਲ ਬਾਅਦ ਆਪਾਂ ਰੂੜੀਆਂ ਯਾਰ।
ਓਏ ਆਪਣੀ ਮੈਨੂੰ ਐ ਲੱਗਦਾ ਰੂੜੀ ਵਾਂਗੂ ਸੁਣ ਲਈ ਰੱਬ ਨੇ।
ਉਹ ਫਿਰ ਐਂ ਕਰਦੇ ਆਂ, ਉਹ ਵੱਡੀ ਨਾਲ ਮੈਂ ਕਰਾਉਣਾ,
ਛੋਟੀ ਨਾਲ ਮੈਂ ਕਰਾ ਲੂੰ ਓਏ।
ਉਹ ਤੂੰ ਛੋਟੀ ਨਾਲ ਕਿਵੇਂ ਕਰਾਵੇਂਗਾ? ਤੇਰੀ ਤਾਂ ਉਮਰ ਵਧਾਉਣ ਵਾਸਤੇ ਕਿਹਾ ਏ ਆਪਾਂ।
ਓਏ ਵੱਧ ਜੂਗੀ ਹੁਣ ਤਾਂ, ਰੱਬ ਨੇ ਛੱਪੜ ਪਾੜ ਕੇ ਆਪਾਂ ਨੂੰ ਦੇਖ ਸਾਰਾ ਕੁਝ ਸੁਣ ਲਿਆ ਆਪਣਾ।
ਉਹ ਤਾਂ ਛੋਟੀ ਜਿਹੀ ਕੁੜੀ ਆ, ਤੇਰੀ ਉਮਰ 40 ਸਾਲ ਦੀ ਹੋ ਜੂਗੀ, ਉਹਦੀ ਉਹ ਨਹੀਂ ਕਰਾਉਂਦੀ ਤੇਰੇ ਨਾਲ।
ਓਏ ਉਮਰਾਂ 'ਚ ਕੀ ਰੱਖਿਆ, ਦਿਲ ਬੰਦੇ ਦਾ ਜਵਾਨ ਹੋਣਾ ਚਾਹੀਦਾ, ਜਵਾਨ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਪਹਿਲਾਂ ਵਿਆਹ ਮੇਰਾ ਹੋਊ।
ਅੱਛਾ ਮੈਨੂੰ ਸ਼ਰਮ ਆ ਬਈ, ਆਪ ਤੂੰ ਘੋੜੀ ਚੜੇ ਐ ਕਿੱਥੇ ਲਿਖਿਆ ਹੋਇਆ ਇਹ?
ਉਹ ਫੇਰ ਸਰਬਾਲਾ ਕੌਣ ਬਣੂਗਾ? ਸਰਬਾਲਾ ਤੂੰ ਹੀ ਨਹੀਂ ਬਣੇਗਾ।
ਚੱਲ ਸਰਬਾਲਾ ਤਾਂ ਮੈਂ ਤੇਰਾ ਬਣ ਜੂਗਾ।
ਹਾਂ।
ਉਦੋਂ ਬਾਅਦ ਫਿਰ ਦੇਖ ਲਾ ਜੇ ਭੱਜਿਆ ਬਾਅਦ ਤੋਂ।
ਓਏ ਨਹੀਂ ਭੱਜਦਾ ਮੈਂ।
ਚੱਲ ਫਿਰ ਠੀਕ ਆ।
ਨਹੀਂ ਭੱਜਦਾ, ਚੱਲ ਗਾਣਾ ਲਾਉਣਾ ਤੇਰੇ।
ਲਾ ਟੌਪ ਦਾ ਗਾਣਾ ਲਾ ਕੇ ਵਧੀਆ ਵਿਆਹ ਵਾਲਾ ਲਾ ਓਏ, ਓਏ ਵਿਆਹ ਵਾਲਾ ਲਾ, ਚੱਕ ਮਾਜਾ ਜਿਹੜਾ ਆਪਾਂ ਉਹਨਾਂ ਦੇ ਵਿਆਹ 'ਚ ਸੁਣਿਆ ਸੀਗਾ ਉਹ ਲਾ ਓਏ।
ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗੁਜ਼ਾਰੇ, ਹਰ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗੁਜ਼ਾਰੇ।
ਧੋਣ ਵਾਲੀ ਵੀ ਨਹੀਂ ਹੈਗੀ ਕੋਈ।
ਉਹ ਕਿਵੇਂ ਨੇ ਸੰਗਤਾਂ?
ਹਾਂ ਬਾਈ ਸੰਗਤਾਂ।
ਸੰਗਤ।
ਉਹ ਕਿਵੇਂ ਹੋ ਮਤਲਬ ਮੁੰਡਿਓ, ਠੀਕ ਹੋ?
ਹਾਂ ਠੀਕ ਆ ਬਾਈ, ਵਧੀਆ।
ਹਾਂ ਭਾਈ, ਠੀਕ ਹੈ।
ਬੈਠ ਬੈਠ ਬਾਈ, ਬੈਠ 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 ਬਾਈ।
ਬਾਈ ਬਾਈ। ਓਏ ਪਾਣੀ ਦਾ ਫੜ ਕੇ ਜਾ।
ਪਾਣੀ ਮੈਂ ਲੈ ਤੂੰ ਬੈਠ ਬੈਠ।
ਹਾਂ, ਭੱਜ ਕੇ ਜਾ, ਭੱਜ ਕੇ ਜਾ।
ਮੈਂ
ਹੋਰ ਭਾਈ ਕਿਵੇਂ, ਠੀਕ ਹੈ ਤੂੰ?
ਮੈਂ ਤਾਂ ਠੀਕ ਆ, ਤੁਸੀਂ ਕਿਵੇਂ ਹੋ?
ਐਨ ਵਧੀਆ ਭਾਈ।
ਕੀ ਕਰਦੇ ਹੋ ਅੱਜ ਕੱਲ?
ਤੁਹਾਨੂੰ ਪਤਾ ਭਾਈ, ਤੁਸੀਂ ਦੇ ਜਾਣਾ ਪੈਸੇ, ਅਸੀਂ ਖਾ ਲੈਣੇ।
ਕੰਮ ਕੁੰਮ ਕਰ ਲਿਆ ਕਰੋ ਕੋਈ।
ਬਈ ਕੰਮ ਕੀ ਕਰੀਏ, ਤਹੀਂ ਕੋਠੀ ਪਾਈ ਆ, ਸਾਰਾ ਕੁਝ ਤਹੀਂ ਕਰਕੇ ਤਾਂ ਅਨਪੜ੍ਹ ਬੰਦੇ ਆ ਅਸੀਂ, ਕੀ ਕਰ ਸਕਦੇ ਆ ਅਸੀਂ?
ਸਰਕਾਰ ਘਰ ਦੀ ਸਾਂਭ ਸੰਭਾਲ ਵਧੀਆ ਕਰੀ ਜਾਂਦੇ ਹੋ?
ਐਨ ਵਧੀਆ।
ਤੇ ਆ ਪੈਸੇ।
ਅੱਛਾ।
ਠੀਕ ਹੈ,
ਐਨ ਵਧੀਆ ਬਈ, ਵਧੀਆ ਬਾਗੋ ਨਜ਼ਾਰੇ ਲੈਣੇ ਬਾਈ।
ਨਜ਼ਾਰੇ ਲਓ।
ਆ ਦੇਖ, ਪਾਣੀ ਦੇ ਬਾਈ।
ਹਾਂ,
ਲੈ ਭਾਈ ਪਾਣੀ ਪੀ ਪਹਿਲਾਂ ਤੂੰ।
ਅਰੇ
ਮਾਇਆ ਆ ਗਈ ਓਏ।
ਆ ਜੀ ਮੈਂ।
ਵਾਓ ਬਾਈ, ਤੇਰਾ ਦੇਣ ਅਸੀਂ ਕਿੱਥੇ ਦੇ ਸਕਦੇ ਹਾਂ।
ਬਾਈ।
ਵਧੀਆ ਖਾਓ ਪੀਓ, ਠੀਕ ਹੈ।
ਬਾਈ ਵਧੀਆ ਖਾਣਾ ਬਾਈ ਆ।
ਆ ਕਿਵੇਂ ਪਤਲਾ ਹੈ ਉਰੇ?
ਉਹ ਬਾਈ ਕੀ ਦੱਸਾਂ,
ਓਏ ਬਾਈ ਸੋਚ ਬਾਈ ਕਰਦਾ।
ਕਾਹਦੀ ਸੋਚ?
ਸਾਰੇ ਘਰ ਦੀ ਸੋਚ ਮੇਰੇ ਤੇ ਸਿੱਟ ਦਿੰਦੇ ਨੇ ਸਾਰਾ ਵਜਨ ਬਾਈ।
ਬਾਈ ਇਹ ਪਤਾ ਕੀ ਗੱਲ ਆ, ਇਹ ਕਹਿੰਦਾ ਮੇਰਾ ਵਿਆਹ ਕਰੋ।
ਹਾਂ, ਉਹ ਵਾਧੂ ਜਨਾਨੀਆਂ ਨੇ, ਕਿਉਂ ਟੈਨਸ਼ਨ ਲੈਣਾ ਹੈ?
ਲੈ ਦੇਖ ਕਿਉਂ ਮੰਨਦਾ।
ਬੈਠੇ ਆ।
ਬਾਈ ਔਖਾ ਹੋਊਗਾ ਇਹ ਵਿਆਹ ਕਰਾ ਕੇ,
ਕਿਉਂ ਔਖਾ ਕਾਹਦਾ?
ਤੂੰ ਦੇਖ ਲਈ ਛਿੱਤਰ ਖਾਇਆ ਕਰੂ ਇਹ।
ਓਏ ਸੌਖਾ ਹੋ ਜਾਊਗਾ ਮੈਨੂੰ ਕੰਮ ਯਾਰ।
ਕੰਮ ਤਾਂ ਕਰਦਾ ਨਹੀਂ ਬਾਈ।
ਹੁਣ ਕੱਪੜੇ ਮੈਂ ਧੋਣਾ ਦੇਖ, ਸਫਾਈਆਂ ਸਾਰੀਆਂ ਮੈਂ ਕਰਦਾ ਯਾਰ।
ਦੇਖ ਲੈ, ਅਰੇ ਜਨਾਨੀਆਂ ਦੇ ਕੰਮ ਨੇ।
ਹੋਰ ਦੱਸ ਫਿਰ ਹੁਣ ਹੈ ਨਹੀਂ।
ਉਹ ਯਾਰ ਜਨਾਨੀਆਂ ਕੀ ਫਿਰ ਬੰਦੇ ਵਾਲੇ ਕਰ ਲਿਆ ਕਰੂ।
ਹਾਂ ਆ ਬਣੀ ਨਾ ਗੱਲ। ਓਏ ਓਏ
ਫਿਰ ਬਾਈ ਬਾਈ ਪਹਿਲਾਂ ਮੇਰਾ ਕਰਾ ਦੇ।
ਉਹ ਤੂੰ ਕਿਉਂ ਟੈਨਸ਼ਨ ਲੈਣਾ, ਬੈਠੇ ਆ ਨਾ, ਤੇਰਾ ਵੀ ਕਰਾ ਦਾਂਗੇ।
ਆ ਦੇਖ ਲੈ, ਚੋਰ ਨਾਲ ਪੰਡ ਕਾਲੀ ਪਈ ਫਿਰਦੀ ਆ।
ਹਾਂ,
ਬਾਈ ਨੂੰ ਚਾਹ।
ਚਾਹ ਚਾਹ ਬਾਈ, ਚਾਹ ਪੀਏਗਾ?
ਹਾਂ, ਚਾਹ ਪੀਏਗਾ ਬਾਈ?
ਚਾਹ ਤਾਂ ਰਹਿਣ ਦੇ, ਕੋਈ ਨਾ ਕੋਈ ਨਾ, ਬਸ ਚਾਹ ਤਾਂ।
ਹੈ ਪੀਂਦਾ ਨਹੀਂ ਚਾਹ?
ਨਾ ਨਾ।
ਹੈਂ?
ਬਾਈ ਫਿਰ ਜਿਹੜੇ ਆ ਪੈਸੇ ਆਉਂਦੇ ਨੇ।
ਓਏ ਬਸ ਜਿਵੇਂ ਆ ਜਾਂਦੇ ਨੇ ਤੂੰ ਫੜ ਲਿਆ ਕਰ।
ਅੱਛਾ।
ਠੀਕ ਹੈ, ਇਹਨਾਂ ਨੇ ਪੁੱਛਿਆ ਕਰ, ਨਜ਼ਾਰੇ ਲਓ ਤੁਸੀਂ।
ਓਏ ਓਏ ਜਿਵੇਂ ਸੁਣਦੇ ਤਾਂ ਆਏ ਤੇ ਲੋਕਾਂ ਤੋਂ ਵੀ ਭਾਈ ਭਾਈ ਦੀਆਂ ਬਾਹਾਂ ਹੁੰਦੀਆਂ ਨੇ, ਅੱਜ ਦੇਖ ਵੀ ਲਿਆ ਦੇਖ।
ਬਾਹਾਂ ਕਿਹਦਾ ਸਾਰੀ ਸਾਰਾ।